ਕੂੜੇ ਦੀ ਸਮੱਸਿਆਵਾਂ, ਪਾਣੀ ਦੀ ਸਮੱਸਿਆਵਾਂ, ਇਹ ਸਮੱਸਿਆ ਨੂੰ ਮੈਂ ਅੱਗੇ ਰੱਖਾਂਗੀ। ਮੇਰੇ ਪਾਪਾ ਇਹ ਕੰਮ, ਵੈਸੇ ਅਸੀਂ ਆਪਣੇ ਬੰਦੇ ਪ੍ਰਾਈਵੇਟ ਰੱਖੇ ਹੋਏ ਨੇ ਆਪਣੇ, ਜਿਹੜੇ ਸਾਡਾ ਕੰਮ ਕਰਦੇ ਨੇ, ਬਟ ਪਾਵਰ ਤੇ ਆਉਣ ਤੇ ਬਾਅਦ ਮੈਂ ਹੋਰ ਵਧੀਆ ਕੰਮ ਕਰਕੇ ਦਿਖਾਵਾਂਗੀ।
ਮੋਹਰ ਕਿੱਥੇ ਲਾਣੀ ਏ? ਹੱਥ ਦੇ ਨਿਸ਼ਾਨ ਤੇ, ਹੱਥ ਦੇ ਨਿਸ਼ਾਨ ਤੇ, ਹੱਥ ਦੇ ਨਿਸ਼ਾਨ ਤੇ, ਹੱਥ ਦੇ ਨਿਸ਼ਾਨ ਤੇ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ
ਪੜ੍ਹਿਆ ਲਿਖਿਆ ਮੇਰਾ ਬੱਚਾ ਅੱਗੇ ਜਾਏਗਾ, ਹਾਊਸ 'ਚ ਆਵਾਜ਼ ਉਠਾਏਗਾ। ਇਹਨੂੰ ਗਾਈਡ ਮੈਂ ਕਰਾਂਗਾ ਕਿ ਆਹ ਕੁਐਸਚਨ ਉਠਾਉਣ ਵਾਲਾ ਹੈ, ਇੱਕ ਆਪਾਂ ਕੰਮ ਕਰਾਉਣਾ ਹੈ। ਤੇ ਮੈਂ ਤੇ ਇਸ ਪਹਿਲਾਂ ਵੀ ਸੇਵਾ ਢਾਈ ਸਾਲ ਤੋਂ ਕਰ ਰਿਹਾ, ਜਿਹੜੀ ਪਰਮਾਤਮਾ ਮੇਰੇ ਕੋਲ ਕਰਵਾ ਰਿਹਾ ਹੈ, ਉਹ ਮੇਰੀ ਤੇ ਉਸੇ ਤਰ੍ਹਾਂ ਜਾਰੀ ਰਹੇਗੀ।
ਬੱਲੇ ਬਾਕੀ ਸਾਰੇ ਥੱਲੇ ਥੱਲੇ, ਸ਼ਰੂਤੀ ਸ਼ਰਮਾ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਸ਼ਰੂਤੀ ਸ਼ਰਮਾ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਸ਼ਰੂਤੀ ਸ਼ਰਮਾ ਦੀ ਬੱਲੇ ਬੱਲੇ।
ਕੀਤਾ ਹੈ। ਮੈਂ ਆਸ ਕਰਦਾ ਮੇਰੀ ਬੇਟੀ ਉਸ ਤੋਂ ਵੱਧ ਮੇਰਾ ਨਾਂ ਉੱਚਾ ਕਰੇਗੀ, ਕਿਉਂਕਿ ਮੈਨੂੰ ਪਤਾ ਜਿੰਨੀ ਇੰਟੈਲੀਜੈਂਟ ਹੈ, ਉਹਦੇ ਬਾਰੇ ਮੈਂ ਮਾਈਕ ਤੇ ਬਿਆਨ ਕਰਾਂ ਤੇ ਚੰਗਾ ਨਹੀਂ ਲੱਗੇਗਾ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਸ਼ਰੂਤੀ ਸ਼ਰਮਾ ਜਿੰਦਾਬਾਦ, ਸੰਜੀਵ ਸ਼ਰਮਾ। ਸੰਜੀਵ ਸ਼ਰਮਾ ਜੀ ਕੰਮ ਕਰਨਗੇ। ਔਰ ਅਸੀਂ ਇਲਾਕਾ ਨਿਵਾਸੀ ਜਿਹੜੇ ਆ, ਮੇਰੇ ਨਾਲ ਮੇਰੇ ਸਾਥੀ ਖੜੇ ਨੇ, ਅਸੀਂ ਇਹਨਾਂ ਦਿਲੋਂ ਧੰਨਵਾਦੀ ਹਾਂ ਜਿਹੜੇ ਦਿਨ ਰਾਤ ਸਾਡੇ ਨਾਲ ਮਿਹਨਤ ਕਰਦੇ ਆ। ਅਸੀਂ ਇਹਨਾਂ ਭਰਾਵਾਂ ਭੈਣਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੈ ਹਿੰਦ, ਜੈ ਭਾਰਤ।
ਅਸੀਂ ਦਿਲੋਂ ਚਾਹੁੰਦੇ ਹਾਂ ਕਿ ਇਹੀ ਜਿੱਤਣ ਤੇ ਅਸੀਂ ਇਹਨਾਂ ਨੂੰ ਸਭ ਨੂੰ ਵਧੀਆ ਵਧੀਆ ਕੰਮ ਕਰਾ ਕੇ ਦਈਏ ਮਹੱਲੇ ਵਾਲਿਆਂ ਨੂੰ।
ਮੋਹਰ ਕਿੱਥੇ ਲਾਣੀ ਏ? ਹੱਥ ਦੇ ਨਿਸ਼ਾਨ ਤੇ, ਹੱਥ ਦੇ ਨਿਸ਼ਾਨ ਤੇ, ਹੱਥ ਦੇ ਨਿਸ਼ਾਨ ਤੇ, ਹੱਥ ਦੇ ਨਿਸ਼ਾਨ ਤੇ।
ਵਾਰਡ ਨੰਬਰ ਪੰਦਰਾਂ 'ਚ ਮੌਜੂਦ ਹਾਂ, ਜਿੱਥੇ ਕਾਂਗਰਸ ਤੋਂ ਐਡਵੋਕੇਟ ਸ਼ਰੂਤੀ ਸ਼ਰਮਾ ਮੈਮ ਖੜੇ ਹੋਏ ਨੇ। ਇਹਨਾਂ ਦੇ ਪਿਤਾ ਜੀ ਜੋ ਕਿ ਰਿਟਾਇਰਡ ਐਸਐਚਓ ਨੇ ਸੰਜੀਵ ਸ਼ਰਮਾ ਜੀ, ਤੇ ਇਹਨਾਂ ਦੀ ਬੇਟੀ ਜਿਹੜੇ ਨੇ ਇਸ ਵਾਰ ਨਗਰ ਨਿਗਮ ਇਲੈਕਸ਼ਨਸ ਦੇ ਵਿੱਚ ਖੜੇ ਹੋਏ ਨੇ। ਪਿਤਾ ਜੀ ਨਾਲ ਪਹਿਲਾਂ ਤੇ ਗੱਲਬਾਤ ਕਰਦੇ ਹਾਂ, ਜੋ ਕਿ ਬਹੁਤ ਵੱਡੇ ਸਮਾਜ ਸੇਵਕ ਵੀ ਨੇ, ਲਗਾਤਾਰ ਬਹੁਤ ਸਾਰੇ ਸਮਾਜ ਸੇਵਾ ਦੇ ਕੰਮ ਕਰਦੇ ਰਹਿੰਦੇ ਨੇ, ਤੇ ਇਸ ਦੇ ਨਾਲ ਨਾਲ ਹੀ ਇਹ ਹੁਣ ਇਹਨਾਂ ਦੀ ਬੇਟੀ ਨੂੰ ਜਿਹੜਾ ਹੈ ਨਗਰ ਨਿਗਮ ਇਲੈਕਸ਼ਨਸ ਦੇ ਵਿੱਚ ਉਮੀਦਵਾਰ ਤੌਰ ਤੇ ਚੁਣਿਆ ਗਿਆ ਹੈ। ਸਰ, ਕਿਵੇਂ ਦਾ ਲੱਗ ਰਿਹਾ?
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ।
ਮੈਂ ਸਭ ਤੋਂ ਪਹਿਲਾਂ ਆਪਣੀ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੇਰੀ ਬੇਟੀ ਨੂੰ ਸੀਟ ਦਿੱਤੀ ਹੈ। ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਇਸ ਸਮੂਹ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਤਹਾ ਪਿਆਰ ਦਿੱਤਾ ਹੈ, ਜਿਸ ਤੇ ਮੈਂ ਸਮਝਦਾ ਮੈਂ ਕਾਬਲ ਨਹੀਂ ਸਾਂ। ਜਿੰਨਾ ਕੁ ਮੈਨੂੰ ਪਿਆਰ ਮਿਲਿਆ, ਮੇਰੇ ਕੋਲ ਸਮਾਇਆ ਨਹੀਂ ਜਾ ਰਿਹਾ। ਜਿੰਨੀ ਕੁ ਮੈਨੂੰ ਦਿਲੋਂ ਇਹ ਇਲਾਕੇ ਦੀ ਖੁਸ਼ੀ ਮਿਲੀ ਹੈ, ਪਿਆਰ ਮਿਲਿਆ ਹੈ, ਮੈਂ ਇਲਾਕੇ ਦਾ ਜੇ ਪਹਿਲਾਂ ਰਿਣੀ ਹਾਂ ਤੇ ਗਾਂਹ ਵੀ ਰਿਣੀ ਰਵਾਂਗਾ। ਬਸ ਮੈਂ ਇਸ ਤੋਂ ਵੱਧ ਕੁਛ ਨਹੀਂ। ਜੇ ਪਹਿਲਾਂ ਸੇਵਾ ਕੀਤੀ ਹੈ, ਜੇ ਮੇਰੀ ਬੇਟੀ ਨੂੰ ਪਾਵਰ ਮਿਲੇਗੀ, ਮੈਂ ਉਸ ਤੋਂ ਵੱਧ ਸੇਵਾ ਕਰਾਂਗਾ।
ਲਗਾਤਾਰ ਸਰ ਤੁਸੀਂ ਦੇ ਅਸੀਂ ਦੇਖਦੇ ਹਾਂ ਕਿ ਤੁਸੀਂ ਸਮਾਜ ਸੇਵਾ ਦੇ ਬਹੁਤ ਸਾਰੇ ਕੰਮ ਕਰਦੇ ਹੋ। ਜੇਕਰ ਤੁਹਾਡੀ ਬੇਟੀ ਨੂੰ ਇਸ ਦਾ ਮੌਕਾ ਮਿਲਦਾ ਹੈ ਤੇ ਇਹ ਵੀ ਕਿੱਦਾਂ ਦੇ ਕੰਮ ਕਰਨਗੇ?
ਇਹ ਮੇਰੇ ਨਾਲੋਂ ਬੈਟਰ ਕਰਨਗੇ, ਕੋਈ ਮੇਰੇ ਨਾਲੋਂ ਵੱਧ ਐਜੂਕੇਟਡ ਨੇ। ਇਹ she is L L M qualified ਹੈ, ਤੇ ਜੇ ਜਾਏਗਾ, ਹਾਊਸ 'ਚ ਆਵਾਜ਼ ਉਠਾਏਗਾ, ਇਹਨੂੰ ਗਾਈਡ ਮੈਂ ਕਰਾਂਗਾ ਕਿ ਆਹ ਕੁਐਸਚਨ ਉਠਾਉਣ ਵਾਲਾ ਹੈ, ਇਹ ਇੱਕ ਆਪਾਂ ਕੰਮ ਕਰਾਉਣਾ ਹੈ। ਅਤੇ ਮੈਂ ਤਾਂ ਇਸ ਪਹਿਲਾਂ ਵੀ ਸੇਵਾ ਢਾਈ ਸਾਲ ਤੋਂ ਕਰ ਰਿਹਾ, ਜਿਹੜੀ ਪਰਮਾਤਮਾ ਮੇਰੇ ਕੋਲ ਕਰਵਾ ਰਿਹਾ ਹੈ, ਉਹ ਮੇਰੀ ਤਾਂ ਉਸੇ ਤਰ੍ਹਾਂ ਜਾਰੀ ਰਹੇਗੀ। ਅੱਗੇ ਅਸੀਂ ਮੈਨੂੰ ਇੰਡੀਵਿਜੂਅਲ ਤੌਰ 'ਤੇ ਕੰਮ ਕਰਾਉਣਾ ਪੈਂਦਾ ਸੀ, ਕੋਈ ਸਰਕਾਰ ਦੀ ਮਦਦ ਨਹੀਂ ਸੀ ਮਿਲਦੀ, ਸਗੋਂ ਮੁਸ਼ਕਲ ਆਉਂਦੀ ਸੀਗੀ। ਹੁਣ ਜਦੋਂ ਪਾਵਰ ਮਿਲ ਗਈ, ਮੇਰੀ ਬੇਟੀ ਹਾਊਸ 'ਚ ਬੈਠੀ ਹੋਏਗੀ ਤਾਂ ਮੇਰੀ ਵੀ ਆਵਾਜ਼ ਨੂੰ ਹਾਊਸ 'ਚ ਅਤੇ ਪਬਲਿਕ ਦੀ ਆਵਾਜ਼ ਨੂੰ ਹਾਊਸ 'ਚ ਬੁਲੰਦ ਕਰੇਗੀ ਅਤੇ ਸਾਨੂੰ ਸਰਕਾਰ ਦਾ ਵੀ ਸਾਥ ਮਿਲੇਗਾ, ਕਾਰਪੋਰੇਸ਼ਨ ਦਾ ਸਾਥ ਮਿਲੇਗਾ ਅਤੇ ਅਸੀਂ ਅੱਗੇ ਨਾਲੋਂ ਬੈਟਰ ਜਿਹੜੀਆਂ ਉਹ ਸੇਵਾਵਾਂ ਦੇਵਾਂਗੇ, ਜਿਹੜੀਆਂ ਮੇਰਾ ਖਿਆਲ ਪੰਜਾਬ ਕੀ ਕਿਤੇ ਕਿਸੇ ਹਿੰਦੁਸਤਾਨ ਦੀ ਕਾਰਪੋਰੇਸ਼ਨ, ਕਿਸੇ ਵੀ ਕੌਂਸਲ ਜਾਂ ਕਿਸੇ ਐਮ ਐਲ ਏ ਨਾਲ ਦਿੱਤੀਆਂ ਹੋਣ, ਉਹਨਾਂ ਨੂੰ ਵਧੀਆ ਸੇਵਾ ਦੇਣ ਦੇ ਬਾਰੇ ਮਨ 'ਚ ਵਿਚਾਰ ਬਣਾ ਕੇ ਪਲੈਨਿੰਗਾਂ ਬਣਾਈਆਂ ਹੋਈਆਂ ਨੇ। ਉਹ ਵਕਤ ਆਉਣ ਤੋਂ ਬਾਅਦ ਹੀ ਡਿਸਕਲੋਜ਼ ਕਰਾਂਗਾ ਮੈਂ ਜੇ।
ਚਿਹਰੇ ਤੇ ਬਹੁਤ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਸਰ, ਕਿਉਂਕਿ ਇੱਕ ਬੇਟੀ ਜਿਹੜੀ ਤੁਸੀਂ ਅ, ਛੋਟੇ ਹੁੰਦੇ ਤੋਂ ਅਸੀਂ ਬੇਟੀ ਨੂੰ ਪਾਲਦੇ ਹਾਂ, ਵੱਡੇ ਕਰਦੇ ਹਾਂ, ਤਾਂ ਜਦੋਂ ਉਹਨਾਂ ਇਸ ਮੁਕਾਮ ਤੇ ਦੇਖਦੇ ਹਾਂ ਤੇ ਬਹੁਤ ਹੀ ਪ੍ਰਾਊਡ ਵੀ ਫੀਲ ਹੁੰਦਾ ਹੈ ਕਿ ਅੱਜ ਸਾਡੀ ਬੇਟੀ ਜਿਹੜੀ ਹੈ ਉਹ ਸਾਨੂੰ ਮਾਣ ਮਹਿਸੂਸ ਕਰਵਾ ਰਹੀ ਹੈ।
ਹਾਂ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਮਾਣ ਮਹਿਸੂਸ ਹੁੰਦਾ, ਲੇਕਿਨ ਮੈਂ ਇਹਨੂੰ ਫਿਰ ਵੀ ਕਹਿੰਦਾ ਰਹਿੰਦਾ, ਬੱਚਿਆ ਹੋਰ ਪੜ੍ਹ ਤੂੰ, ਚਾਰ ਜਮਾਤਾਂ ਪ- ਪੜ੍ਹੀ ਹੁੰਦੀ ਚੰਗਾ ਹੁੰਦਾ। ਐਲ ਐਲ ਐਮ ਕਰਨ ਤੋਂ ਬਾਅਦ ਵੀ ਮੈਨੂੰ ਇਹੀ ਕਹਿਣਾ, ਬੱਚਾ ਪੜ੍ਹ ਲੈ ਚਾਰ ਜਮਾਤਾਂ ਹੋਰ। ਅਤੇ ਇਹ ਅਗਾਂਹ ਆਪਣੀ ਵਧੀਆ ਲਾਈਨ ਜੋਬ ਕਰ ਰਹੇ ਨੇ, ਅਡੋਪਟ ਕਰ ਰਹੇ ਨੇ, ਵ- ਵਧੀਆ ਮੁਕਾਮ 'ਤੇ ਪਹੁੰਚਣਗੇ। ਮੈਨੂੰ ਮਾਣ ਹੈ ਕਿਉਂਕਿ ਮੇਰਾ ਬੇਟਾ ਵੀ ਸੌਰਵ ਸ਼ਰਮਾ ਐਡਵੋਕੇਟ, ਜਿਹੜਾ ਕਿ ਦੋ ਵਾਰ ਐਗਜੈਕਟਿਵ ਮੈਂਬਰ ਬਾਰ ਐਸੋਸੀਏਸ਼ਨ ਦਾ ਚੁਣਿਆ ਗਿਆ ਹੈ, ਉਹਨੇ ਵੀ ਮੇਰਾ ਨਾਂ ਕਾਫੀ ਉੱਚਾ ਕੀਤਾ ਹੈ। ਮੈਂ ਆਸ ਕਰਦਾ ਮੇਰੀ ਬੇਟੀ ਉਸ ਤੋਂ ਵੱਧ ਮੇਰਾ ਨਾਂ ਉੱਚਾ ਕਰੇਗੀ, ਕਿਉਂਕਿ ਮੈਨੂੰ ਪਤਾ ਜਿੰਨੀ ਇਹ ਇੰਟੈਲੀਜੈਂਟ ਹੈ, ਉਹਦੇ ਬਾਰੇ ਮੈਂ ਮਾਈਕ 'ਤੇ ਬਿਆਨ ਕਰਾਂ ਤਾਂ ਚੰਗਾ ਨਹੀਂ ਲੱਗੇਗਾ। ਮੇਰਾ ਨਾਮ ਬਹੁਤ ਉੱਚਾ ਕਰੇਗੀ ਮੇਰੀ ਬੇਟੀ, ਮੈਨੂੰ ਪਤਾ ਹੈ।
ਹਾਂਜੀ, ਮੈਮ ਨਾਲ ਵੀ ਗੱਲਬਾਤ ਕਰਦੇ ਹਾਂ। ਐਡਵੋਕੇਟ ਸ਼ਰੂਤੀ ਸ਼ਰਮਾ ਜੀ ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਤਾਂ ਇਹ ਪੁੱਛਾਂਗੇ ਕਿ ਇੰਨੀ ਯੰਗ ਏਜ ਦੇ ਵਿੱਚ ਤੁਹਾਨੂੰ ਟਿਕਟ ਮਿਲੀ ਹੈ, ਕਿਵੇਂ ਦਾ ਲੱਗ ਰਿਹਾ, ਕੀ ਐਕਸਪੀਰੀਅੰਸ ਰਿਹਾ ਹੈ?
ਮੈਮ, ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ, ਮੈਨੂੰ ਮਾਣ ਮਹਿਸੂਸ ਹੋ ਰਿਹਾ ਹੈ। ਮੈਂ ਹਾਈ ਕਮਾਂਡ ਕਾਂਗਰਸ ਦਾ ਧੰਨ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ। ਇਹ ਮੋਟੀਵੇਸ਼ਨ ਮੈਨੂੰ ਮੇਰੀ ਫੈਮਿਲੀ ਤੋਂ ਮਿਲੀ ਹੈ, ਮੇਰੇ ਮੰਮਾ ਤੋਂ, ਮੇਰੇ ਪਾਪਾ ਤੋਂ, ਮੇਰੇ ਤਾਇਆ ਜੀ, ਜੋ ਸ਼ੁਰੂ ਤੋਂ ਹੀ ਸੋਸ਼ਲ ਵਰਕਰ ਰਹੇ ਨੇ। ਇਹ ਹੁਣ ਕੰਮ ਨਹੀਂ ਕਰ ਰਹੇ, ਤੁਸੀਂ ਦੇਖਿਆ ਹੋਏਗਾ ਕਾਫੀ ਪੁਰਾਣੇ ਟਾਈਮ ਤੋਂ ਪਾਪਾ ਸੋਸ਼ਲ ਵਰਕ ਕਰਦੇ ਆ ਰਹੇ ਨੇ। ਬਿਨਾਂ ਪਾਵਰ ਤੋਂ ਵੀ ਮੇਰੇ ਪਾਪਾ ਨੇ ਬਹੁਤ ਇਲਾਕੇ ਦੀ ਸੇਵਾ ਕੀਤੀ ਹੈ। ਪਾਵਰ ਮਿਲਣ ਤੇ ਹੋਰ ਵਧੀਆ ਸੇਵਾ ਕਰਾਂਗੇ। ਇਹ ਦਾਅਵਾ ਨਹੀਂ, ਮੈਂ ਵਾਅਦਾ ਕਰਦੀ ਹਾਂ, ਮੈਂ ਦਿਨ ਰਾਤ ਤੁਹਾਡੇ ਨਾਲ ਸਭ ਨਾਲ ਖੜ੍ਹੀ ਹਾਂ, ਇਸ ਇਲਾਕਾ ਨਿਵਾਸੀਆਂ ਦੇ ਨਾਲ।
ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ ਮੈਮ, ਕਿਵੇਂ ਦੀਆਂ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੁਣਨ ਨੂੰ ਮਿਲ ਰਹੀਆਂ ਨੇ?
ਉਹਨਾਂ ਦੀਆਂ ਸਮੱਸਿਆਵਾਂ ਇਹ ਨੇ ਕਿ ਸਾਡੇ ਮਤਲਬ ਕੂੜੇ ਵਾਲੇ ਨਹੀਂ ਆਉਂਦੇ, ਬਟ ਜਦ ਕਿ ਅਸੀਂ ਕੂੜੇ ਵਾਲੇ ਦੀ ਆਵਾਜ਼ ਵੀ ਉਠਾਈ ਸੀਗੀ, ਕਾਰਪੋਰੇਸ਼ਨ ਆਫਿਸ ਅਸੀਂ ਜਾਂਦੇ ਰਹੇ ਹਾਂ ਮੈਂ ਅਤੇ ਪਾਪਾ, ਉਹ ਕਹਿੰਦੇ ਕਿ ਸਾਡੇ ਹੱਥ ਵੱਸ ਕੁਛ ਨਹੀਂ ਹੈ, ਉਹਨਾਂ ਕੋਲ ਪਾਵਰ ਨਹੀਂ ਸੀਗੀ। ਤੁਹਾਨੂੰ ਵੀ ਪਤਾ ਇਹ ਇਲੈਕਸ਼ਨ ਸਰਕਾਰ ਨਹੀਂ ਕਰਵਾ ਰਹੀ, ਸੁਪਰੀਮ ਕੋਰਟ ਕਰਵਾ ਰਹੀ ਹੈ। ਇਲੈਕਸ਼ਨ ਦੀ ਨਾਕਾਮੀਆਂ ਉਹਨਾਂ ਉਹਨਾਂ ਦੀ ਨਾਕਾਮੀਆਂ ਨੇ ਆਮ ਆਦਮੀ ਪਾਰਟੀ ਦੀਆਂ। ਤੁਹਾਨੂੰ ਪਤਾ ਹੋਏਗਾ, ਤੁਸੀਂ ਸਾਰੇ ਨਿਊਜ਼ ਦੇਖਦੇ ਹੋ, ਇਹ ਇਲੈਕਸ਼ਨਸ ਕਦੋਂ ਦੇ ਹੋ ਚੁੱਕੇ ਹੋਣੇ ਸੀ, ਬਟ ਇਹ ਇਲੈਕਸ਼ਨ ਸੁਪਰੀਮ ਕੋਰਟ ਕਰਵਾ ਰਹੀ ਹੈ, ਆਮ ਆਦਮੀ ਪਾਰਟੀ ਨਹੀਂ ਕਰਵਾ ਰਹੀ। ਉਹਨਾਂ ਦੇ ਨਾਲ ਮੈਂ ਇਲਾਕਾ ਨਿਵਾਸੀਆਂ ਦੇ ਹਰ ਵਾਰੀ ਨਾਲ ਖੜ੍ਹੀ ਹਾਂ।
ਕੀ ਕੀ ਪ੍ਰਾਇਓਰਟੀਜ਼ ਰਹਿਣਗੀਆਂ, ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਮੈਮ, ਕੂੜੇ ਦੀ ਸਮੱਸਿਆਵਾਂ, ਪਾਣੀ ਦੀ ਸਮੱਸਿਆਵਾਂ, ਇਹ ਸਮੱਸਿਆ ਨੂੰ ਮੈਂ ਅੱਗੇ ਰੱਖਾਂਗੀ। ਮੇਰੇ ਪਾਪਾ ਇਹ ਕੰਮ ਵੈਸੇ ਅਸੀਂ ਆਪਣੇ ਬੰਦੇ ਪ੍ਰਾਈਵੇਟ ਰੱਖੇ ਹੋਏ ਨੇ ਆਪਣੇ, ਜਿਹੜੇ ਸਾਡਾ ਕੰਮ ਕਰਦੇ ਨੇ, ਬਟ ਪਾਵਰ ਤੇ ਆਉਣ ਤੋਂ ਬਾਅਦ ਮੈਂ ਹੋਰ ਵਧੀਆ ਕੰਮ ਕਰਕੇ ਦਿਖਾਵਾਂਗੀ।
ਪੋਲੀਟੀਕਲ ਇਸ ਇਲੈਕਸ਼ਨਸ ਦੇ ਵਿੱਚ ਉਮੀਦਵਾਰ ਚੁਣਨ ਤੋਂ ਪਹਿਲਾਂ ਦਾ ਕੀ ਤੁਹਾਡੀ ਸੋਚ ਸੀ ਤੇ ਇਸ ਜਦੋਂ ਬ- ਆਏ ਹੋ, ਇਸ ਉਮੀਦਵਾਰ ਚੁਣੇ ਗਏ ਹੋ, ਤਾਂ ਉਸ ਤੋਂ ਬਾਅਦ ਕੀ ਡਿਫਰੈਂਸ ਆਇਆ?
ਸਮਾਜ ਸੇਵਾ ਤੇ ਪਾਪਾ ਦੇ ਨਾਲ ਮੈਂ ਵੀ ਕਰਦੀ ਆ ਰਹੀ ਹਾਂ। ਇਹ ਮੋਟੀਵੇਸ਼ਨ ਮੈਨੂੰ ਪਾਪਾ ਤੋਂ ਤੇ ਮਿਲੀ ਹੈ, ਬਟ ਮੈਨੂੰ ਮੇਰੇ ਏਰੀਆ ਵਾਲਿਆਂ ਨੇ ਵੀ ਗਾਈਡ ਕਰਨਾ ਹੈ।
ਬਿਲਕੁਲ ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ ਕਿ ਖਾਸ ਲੇਡੀਜ਼ ਲਈ ਕੀ ਕਰੋਗੇ, ਕਿਉਂਕਿ ਲੇਡੀਜ਼ ਨੂੰ ਵੀ ਪੰਜਾਹ ਪਰਸੈਂਟ ਇਸ ਵਾਰ ਰਿਜ਼ਰਵੇਸ਼ਨ ਮਿਲੀ ਹੈ ਨਗਰ ਨਿਗਮ ਇਲੈਕਸ਼ਨਸ ਦੇ ਵਿੱਚ, ਉਹਨਾਂ ਲਈ ਕੀ ਖਾਸ
ਮੋਹਰ ਕਿੱਥੇ ਲਾਉਣੀ ਏ? ਹੱਥ ਦੇ ਨਿਸ਼ਾਨ ਤੇ। ਵੋਟ ਕਿਹਨੂੰ ਪਾਉਣੀ ਏ? ਹੱਥ ਦੇ ਨਿਸ਼ਾਨ ਤੇ। ਜਿੱਤੇਗਾ ਬਈ ਜਿੱਤੇਗਾ, ਪੰਜੇ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਹੱਥ ਵਾਲਾ ਜਿੱਤੇਗਾ।
ਮੈਂ ਹਾਈ ਕਮਾਂਡ ਦਾ welcome ਕਰਦੀ ਆ। ਮੈਂ ਹਾਂ ਦੇਖੋ, ਸਾਨੂੰ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ।
ਮੋਹਰ ਕਿੱਥੇ ਲਾਉਣੀ ਏ? ਮੋਹਰ ਕਿੱਥੇ ਲਾਉਣੀ ਏ? ਵੋਟ ਕਿੱਥੇ ਪਾਉਣੀ ਏ?
ਐਜੂਕੇਸ਼ਨ, ਮੈਂ ਐਲ ਐਲ ਐਮ ਕਰੀ ਹੈ, ਠੀਕ ਹੈ।
ਸ਼੍ਰੀ ਸ਼ਰੂਤੀ ਸ਼ਰਮਾ ਜੀ।
ਮੈਂ ਕੋਈ ਵੀ ਇਹਨਾਂ ਦੀ ਪ੍ਰੋਬਲਮ ਹੈ, ਦੇਖੋ, ਮੈਂ ਇਹਨਾਂ ਦੀ ਹਾਊਸ ਦੇ ਵਿੱਚ ਆਵਾਜ਼ ਚੁੱਕਾਂਗੀ।
ਜਿੰਦਾਬਾਦ।
ਮੈਂ ਉਹਨਾਂ ਦੀ ਹਾਊਸ ਦੇ ਅੱਗੇ ਰਿਪਰੈਜ਼ੈਂਟ ਕਰ ਸਕਾਂਗੀ ਕਿ ਹਾਂ, ਮੇਰੇ ਏਰੀਆ ਦੇ ਵਿੱਚ ਇਹ ਪ੍ਰੋਬਲਮ ਹੈ। ਜੋ ਕਾਰਪੋਰੇਸ਼ਨ ਦਾ ਕੰਮ ਉਹ ਮੈਂ ਕਰਾਂਗੀ ਕਰਾਂਗੀ। ਮੈਂ ਆਪਣੇ ਪਾਪਾ ਨੂੰ ਨਾਲ ਲੈ ਕੇ ਚੱਲਾਂਗੀ ਹਰ ਜਗ੍ਹਾ।
ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀ ਸਮੱਸਿਆਵਾਂ ਹੁੰਦੀਆਂ ਨੇ ਜੋ ਜੈਂਟਸ ਨਾਲ ਮੈਂ- ਜਿਹੜੀਆਂ ਲੇਡੀਜ਼ ਨੇ ਜਲਦੀ ਕਿਤੇ ਨਹੀਂ ਕਰਦੀਆਂ, ਇੱਕ ਲੇਡੀਜ਼ ਹੋਵੇ ਤਾਂ ਉਹਨਾਂ ਨਾਲ ਉਹ ਜਲਦੀ ਆਪਣੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਡਿਸਕਸ ਕਰ ਲੈਂਦੀਆਂ ਨੇ। ਤੇ ਤੁਸੀਂ ਮੰਨਦੇ ਹੋ ਕਿ ਤੁਸੀਂ ਉਹਨਾਂ ਦੀਆਂ ਪ੍ਰੋਬਲਮਸ ਜਿਹੜੀਆਂ ਨੇ?
ਹਾਂਜੀ ਮੈਮ, ਮੈਂ ਦਾਅਵਾ ਕੀਤਾ ਤੇ ਵਾਅਦਾ ਵੀ ਕੀਤਾ ਹੈ। ਮੈਂ ਦਿਨ ਰਾਤ ਆਪਣੀਆਂ ਸਭ ਭੈਣਾਂ ਨਾਲ ਖੜੀ ਹਾਂ, ਇਸ ਇਲਾਕਾ ਨਿਵਾਸੀ ਨਾਲ ਦਿਨ ਰਾਤ ਖੜੀ ਹਾਂ। ਮੇਰੀ ਫੈਮਿਲੀ ਸਾਰੀ ਮੇਰੇ ਨਾਲ ਹੈ।
ਹੋਰ ਵੀ ਜਿਹੜੇ ਇਲਾਕਾ ਨਿਵਾਸੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੋਗੇ, ਬੇਟੀ ਤੁਹਾਡੇ ਏਰੀਏ ਦੀ ਜਿਹੜੀ ਇੱਕ ਹੋਣਹਾਰ ਧੀ ਹੈ ਉਹ ਖੜੀ ਹੋਈ ਹੈ?
ਹਾਂਜੀ, ਇਹ ਸਾਡੇ ਇਲਾਕੇ ਦੀ ਬਹੁਤ ਹੀ ਸੂਝਵਾਨ ਬੱਚੇ ਨੇ ਤੇ ਇਸ ਕਰਕੇ ਸਾਰਾ ਇਲਾਕਾ ਇਹਨਾਂ ਦੇ ਨਾਲ ਤੁਰਿਆ ਹੋਇਆ ਹੈ। ਅਸੀਂ ਦਿਲੋਂ ਚਾਹੁੰਦੇ ਹਾਂ ਕਿ ਇਹੀ ਜਿੱਤਣ ਤੇ ਅਸੀਂ ਇਹਨਾਂ ਨੂੰ ਸਭ ਨੂੰ ਵਧੀਆ ਵਧੀਆ ਕੰਮ ਕਰਾ ਕੇ ਦਈਏ ਮੁਹੱਲੇ ਵਾਲਿਆਂ ਨੂੰ।
ਹੋਰ ਵੀ ਗੱਲਬਾਤ ਕਰਦੇ ਆ। ਹਾਂਜੀ, ਕੀ ਕਹਿਣਾ ਚਾਹੋਗੇ ਸਰ?
ਮੈਂ ਰਜਿੰਦਰ ਅਰਜਨ ਜੀ, ਐਕਸ ਕੌਂਸਲਰ। ਅਸੀਂ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਇਹਨਾਂ ਇਲਾਕਿਆਂ ਨੂੰ ਇੱਕ ਸੋਨਾ ਬਣਾ ਦਿੱਤਾ ਸੀ, ਲੇਕਿਨ ਉਸ ਤੋਂ ਬਾਅਦ ਇੰਨੀ ਕਾਫੀ ਪਾਰਟੀਆਂ ਆਈਆਂ ਨੇ, ਭਾਜਪਾ ਵਾਲੇ, ਉਹਨਾਂ ਨੇ ਦੇਖੋ ਕਿ ਗਲੀ ਨੰਬਰ ਅੱਠ ਰਜਿੰਦਰ ਨਗਰ ਦੀ ਜਿਹੜੀ ਵੀਹ ਸਾਲ ਤੋਂ ਨਹੀਂ ਬਣੀ, ਅੱਜ ਤੱਕ ਨਹੀਂ ਉਹ ਬਣੀ। ਲੇਕਿਨ ਅਸੀਂ ਵਾਅਦਾ ਕਰਦੇ ਹਾਂ ਗਲੀ ਵਾਲਿਆਂ ਨਾਲ ਵੀ, ਇਲਾਕਾ ਵਾਸੀਆਂ ਨਾਲ, ਇਹ ਕੂੜੇ ਦੀ ਪ੍ਰੋਬਲਮ ਕਿਉਂ ਆ? ਅਸੀਂ ਅੱਜ ਪੂਰੇ ਫਖਰ ਨਾਲ ਕਹਿੰਦੇ ਹਾਂ ਕਿ ਜਿਵੇਂ ਅਸੀਂ ਡਬਲ ਇੰਜਨ ਦੀ ਵਾਰਡ ਪੰਦਰਾਂ ਬਣਾ ਰਹੇ ਹਾਂ, ਇੱਕ ਪਾਸੇ ਸ਼ਰੂਤੀ ਸ਼ਰਮਾ ਕੰਮ ਕਰੇਗੀ, ਦੂਸਰੇ ਪਾਸੇ ਸੰਜੀਵ ਸ਼ਰਮਾ ਜੀ ਕੰਮ ਕਰਨਗੇ। ਔਰ ਅਸੀਂ ਇਲਾਕਾ ਨਿਵਾਸੀ ਜਿਹੜੇ ਆ, ਮੇਰੇ ਨਾਲ ਮੇਰੇ ਸਾਥੀ ਖੜੇ ਨੇ, ਅਸੀਂ ਇਹਨਾਂ ਦਿਲੋਂ ਧੰਨਵਾਦੀ ਹਾਂ ਜਿਹੜੇ ਦਿਨ ਰਾਤ ਸਾਡੇ ਨਾਲ ਮਿਹਨਤ ਕਰਦੇ ਆ। ਅਸੀਂ ਇਹਨਾਂ ਭਰਾਵਾਂ ਭੈਣਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੈ ਹਿੰਦ, ਜੈ ਭਾਰਤ।
ਹੋਰ ਵੀ ਗੱਲ- ਇਲਾਕਾ ਨਿਵਾਸੀ ਮੌਜੂਦ ਨੇ, ਕੀ ਕਹਿਣਾ ਚਾਹੋਗੇ ਸਰ ਇਸ ਬੇਟੀ ਦੇ ਬਾਰੇ?
ਸਭ ਤੋਂ ਪਹਿਲੀ ਦੀ ਗੱਲ ਹੈ ਕਿ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਕਾਂਗਰਸ ਹਾਈਕਮਾਨ ਨੇ ਸਾਡੇ ਬੱਚੇ ਨੂੰ ਟਿਕਟ ਦਿੱਤੀ ਹੈ। ਮੈਂ ਸਾਰੀ ਪਬਲਿਕ ਅੱਗੇ ਰਿਕੁਐਸਟ ਕਰਨੀ ਚਾਹੁੰਦਾ ਕਿ ਵੋਟ ਉਹਨਾਂ ਨੂੰ ਪਾਓ ਜਿਹੜੇ ਤੁਹਾਡੇ ਕੰਮ ਕਰਵਾ ਸਕਦੇ ਨੇ। ਤੁਹਾਡੇ ਏਰੀਏ ਜਿੰਨੇ ਕੈਂਡੀਡੇਟ ਖੜੇ ਨੇ, ਸਭ ਦੇ ਵਿੱਚ ਜਿੰਨੇ ਕੈਂਡੀਡੇਟ ਖੜੇ ਨੇ, ਉਹਨਾਂ ਵਿੱਚ ਸਭ ਤੋਂ ਐਜੂਕੇਟਿਡ ਇਹ ਨੇ।
ਯਾਰ ਆ ਭੱਜ ਕੇ ਜਾ ਕੇ ਜਾ ਕੇ। ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਸਾਨੂੰ ਟਿਕਟ ਦਿੱਤੀ ਗਈ ਹੈ, ਇਹਦੇ ਵਾਸਤੇ ਧੰਨਵਾਦ ਤੇ ਹੈਗੇ ਆ, ਪਰ ਜਿਹੜਾ ਮਹੱਲੇ ਵਿੱਚ ਅਸੀਂ ਡੋਰ ਟੂ ਡੋਰ ਜਾ ਰਹੇ ਹਾਂ, ਜੋ ਬ- ਸਾਨੂੰ ਪਿਆਰ ਮਿਲ ਰਿਹਾ, ਜੋ ਸਾਨੂੰ ਰਿਸਪਾਂਸ ਮਿਲ ਰਿਹਾ, ਜੋ ਸਾਨੂੰ ਆਸ਼ੀਰਵਾਦ ਮਿਲ ਰਿਹਾ, ਮੈਂ ਉਹਨਾਂ ਦੇ ਵਾਸਤੇ ਦਿਲੋਂ ਧੰਨਵਾਦੀ ਹਾਂ। ਮੈਂ ਪਬਲਿਕ ਨੂੰ ਫੇਰ ਵੀ ਇੱਕ ਵਾਰੀ ਰਿਕੁਐਸਟ ਕਰਦਾ ਕਿ ਕੈਂਡੀਡੇਟ ਉਸ ਨੂੰ ਵੋਟ ਪਾਓ ਜਿਹੜਾ ਤੁਹਾਡਾ ਕੰਮ ਕਰਵਾ ਸਕਦਾ ਹੈ, ਤੁਹਾਡੇ ਕੂੜੇ ਸਮੱਸਿਆ, ਤੁਹਾਡੇ ਸੀਵਰੇਜ ਸਮੱਸਿਆ, ਤੁਹਾਡੇ ਪਾਣੀ ਸਮੱਸਿਆ, ਲਾਈਟ ਦੀ ਸਮੱਸਿਆ। ਔਰ ਜਿਹੜੇ ਬੰਦੇ ਇਹ ਜਿਹੜਾ ਕੈਂਡੀਡੇਟ ਹੈ ਤੁਹਾਡਾ, ਸਾਰੇ ਜਿੰਨੇ ਕੈਂਡੀਡੇਟ ਖਲੋਤੇ ਬਾਕੀ ਪਾਰਟੀਆਂ ਵੱਲ, ਸਭ ਤੋਂ ਜ਼ਿਆਦਾ ਐਜੂਕੇਟਿਡ ਹੈ ਔਰ ਇਹ ਪਰਿਵਾਰ ਸਭ ਤੋਂ ਜ਼ਿਆਦਾ ਸੇਵਾ ਕਰਨ ਵਾਲਾ ਹੈ। ਅੱਜ ਤੋਂ ਤੀਹ ਸਾਲ ਪਹਿਲੋਂ ਤੱਕ ਸਾਡੇ ਪ੍ਰੇਮ ਅਰਜੁਨ ਮੈਡਮ ਜੀ, ਉਹ ਸਾਡੇ ਮਾਮੀ ਨੇ, ਔਰ ਅਰਜੁਨ ਰੇਡੀਓਜ਼ ਵਾਲੇ, ਕਾਂਗਰਸ ਵਾਲੇ, ਅਸੀਂ ਘੱਟੋ ਘੱਟ ਸੱਤਰ ਅੱਸੀ ਸਾਲ ਤੋਂ ਇਸ ਸ਼ਹਿਰ ਦੇ ਵਿੱਚ ਸੇਵਾ ਨਿਭਾ ਰਹੇ ਹਾਂ ਔਰ ਵਾਅਦਾ ਕਰਦੇ ਹਾਂ ਅਗਾਂਹ ਤੋਂ ਵੀ ਇਹੋ ਜਿਹੀ ਸੇਵਾ ਨਿਭਾਵਾਂਗੇ ਕਿ ਲੋਕਾਂ ਨੂੰ ਵੋਟ ਕਹਿਣ ਵਾਸਤੇ ਲੋੜ ਨਹੀਂ ਪਏਗੀ, ਉਹ ਖੁਦ ਕਹਿਣਗੇ ਕਿ ਤੁਸੀਂ ਖੜੇ ਹੋ, ਅਸੀਂ ਤੁਹਾਨੂੰ ਵੋਟ ਪਾਉਣੀ ਹੈ। ਧੰਨਵਾਦ।
ਸੋ ਇਹ ਸੀ ਵਾਰਡ ਨੰਬਰ ਪੰਦਰਾਂ ਤੋਂ ਐਡਵੋਕੇਟ ਸ਼ਰੂਤੀ ਸ਼ਰਮਾ। ਬਾਪ ਧੀ ਦੀ ਵ- ਜੋੜੀ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਕਿ ਇੱਕ ਬਾਪ ਆਪਣੀ ਧੀ ਨੂੰ ਮੋਟੀਵੇਟ ਕਰ ਰਿਹਾ ਹੈ ਸਮਾਜ ਸੇਵਾ ਲਈ, ਇਲਾਕੇ ਦੇ ਜਿਹੜੇ ਡਿਵੈਲਪਮੈਂਟ ਦੇ ਕੰਮਾਂ ਲਈ। ਇੱਕ ਬਾਪ ਜਿਹੜਾ ਹੈ ਉਹ ਵੀ ਇੱਕ, ਅ, ਐਡ- ਅ, ਸੰਜੀਵ ਸ਼ਰਮਾ ਜਿਹੜੇ ਨੇ ਉਹ ਐਸਐਚਓ ਰਿਟਾਇਰਡ ਨੇ ਤੇ ਸਮਾਜ ਸੇਵਾ ਦੇ ਵਿੱਚ, ਸਮਾਜ ਦੇ ਹਿੱਤ ਵਿੱਚ ਬਹੁਤ ਸਾਰੇ ਕੰਮ ਕਰ ਚੁੱਕੇ ਨੇ ਤੇ ਹੁਣ ਉਹਨਾਂ ਦੀ ਬੇਟੀ ਨੂੰ ਮੌਕਾ ਮਿਲਿਆ ਹੈ ਨਗਰ ਨਿਗਮ ਇਲੈਕਸ਼ਨ ਦੇ ਵਿੱਚ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ। ਤੇ ਉਹਨਾਂ ਦੀ ਇਹੀ ਸੋਚ ਹੈ ਕਿ ਜੇਕਰ ਉਹਨਾਂ ਨੂੰ ਉਹਨਾਂ ਦੀ ਬੇਟੀ ਜਿਹੜੀ ਜਿੱਤਦੀ ਹੈ ਤਾਂ ਉਹ ਇਸ ਇਲਾਕੇ ਦੇ ਵਿਕਾਸ ਲਈ ਹੋਰ ਵੱਧ ਤੋਂ ਵੱਧ ਕਾਰਜ ਕਰਨਗੇ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਨੂੰ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ, ਉਹ ਕਰਨਗੇ। ਕਾਂਗਰਸ ਉਮੀਦਵਾਰ ਨੇ ਐਡਵੋਕੇਟ ਸ਼ਰੂਤੀ ਸ਼ਰਮਾ। ਇੱਕੀ ਦਸੰਬਰ ਨੂੰ ਹੀ ਪਤਾ ਚੱਲੇਗਾ ਕਿ ਹੁਣ ਇਹਨਾਂ ਦੇ ਹੱਕ ਵਿੱਚ ਜਿਹੜੇ ਨੇ ਕਿੰਨੀਆਂ ਵੋਟਾਂ ਜਿਹੜੀਆਂ ਉਹ ਪੈਂਦੀਆਂ ਨੇ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।